ਐਸੀ ਕੋਈ ਮਿਸਾਲ ਦੇਖਣ ਨੂੰ ਨਹੀਂ ਮਿਲਦੀ ਕਿ ਦੇਸ਼ ਦੇ ਨਿਰਮਾਤਾ ਕਹੇ ਜਾਣ ਵਾਲੇ ਅਧਿਆਪਕਾਂ ਦਾ ਮਾਨਸਿਕ ਅਤੇ ਆਰਥਿਕ ਸ਼ੋਸ਼ਣ ਸੂਬੇ ਦੀ ਸਰਕਾਰ ਹੀ ਕਰ ਰਹੀ ਹੋਵੇ। ਜੀ ਹਾਂ, ਹਜ਼ਾਰਾਂ ਕੰਪਿਊਟਰ ਅਧਿਆਪਕਾਂ ਨੇ ਨੌਕਰੀ ਦੇ ਸੋਲਾਂ ਸਾਲ ਵਿੱਚ ਪਹਿਲੇ ਛੇ ਸਾਲ ਕੰਟਰੈਕਟ ਵਜੋਂ, ਅਗਲੇ ਦੋ ਸਾਲ ਪ੍ਰੋਬੇਸ਼ਨ ਸਮਾਂ ਤੇ ਪਿਛਲੇ ਅੱਠ ਸਾਲਾਂ ਤੋਂ ਅਧਿਆਪਕ ਦੇ ਨਾਲ-ਨਾਲ ਪੰਜਾਬ ਦੀਆਂ ਹਰ ਚੋਣਾਂ ਵਿੱਚ ਬਾਖੂਬੀ ਦਿਨ ਰਾਤ ਸੇਵਾ ਨਿਭਾਈ, ਪਰ ਸਰਕਾਰਾਂ ਨੇ ਇਹਨਾਂ ਕੰਪਿਊਟਰ ਅਧਿਆਪਕਾਂ ਦਾ ਸ਼ੋਸ਼ਣ ਹੀ ਕੀਤਾ ਅਤੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਇਹਨਾਂ ਅਧਿਆਪਕਾਂ ਦਾ ਆਰਥਿਕ ਤੇ ਮਾਨਸਿਕ ਸ਼ੋਸ਼ਣ ਕਰਦੇ ਹੋਏ ਇਹਨਾਂ ਕੰਪਿਊਟਰ ਅਧਿਆਪਕਾਂ ਨੂੰ ਅਧਿਆਪਕ ਨਹੀਂ, ਕੰਪਿਊਟਰ ਆਪਰੇਟਰ ਸਮਝਦੀ ਹੈ। ਛੇ ਸਾਲਾਂ ਦੀਆਂ ਮੈਡੀਕਲ ਅਤੇ ਕਮਾਈ ਛੁੱਟੀਆਂ ਖੋਹ ਲਈਆਂ ਗਈਆਂ। ਸੋਲਾਂ ਸਾਲ ਨੌਕਰੀ ਕਰਨ ਤੋਂ ਬਾਅਦ ਵੀ ਕੋਈ ਤਰੱਕੀ ਨਹੀਂ ਮਿਲੀ। ਪੰਜਾਬ ਦੇ ਗਵਰਨਰ ਦੇ ਹੁਕਮਾਂ ਨੂੰ ਵੀ ਭਗਵੰਤ ਮਾਨ ਦੀ ਸਰਕਾਰ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਇਹਨਾਂ ਕੰਪਿਊਟਰ ਅਧਿਆਪਕਾਂ ਦੀਆਂ ਜਾਇਜ਼ ਮੰਗਾਂ ਨੂੰ ਹਰ ਅਧਿਕਾਰੀ, ਅਫਸਰ, ਮੰਤਰੀ, ਪੰਜਾਬ ਦੇ ਇੱਕ ਸੌ ਸਤਾਰਾਂ ਐਮਐਲਏ, ਸਿੱਖਿਆ ਮੰਤਰੀ, ਸਿੱਖਿਆ ਸਕੱਤਰ, ਪ੍ਰਮੁੱਖ ਸਕੱਤਰ, ਬੁੱਧੀਜੀਵੀ ਸਭ ਜਾਇਜ਼ ਸਮਝਦੇ ਹਨ, ਪਰ ਸੋਲਾਂ ਸਾਲਾਂ ਵਿੱਚ ਕੋਈ ਵੀ ਇਸ ਦਾ ਹੱਲ ਕੱਢਣ ਵਿੱਚ ਸਫਲ ਨਹੀਂ ਹੋ ਸਕਿਆ। ਉਂਝ ਤਾਂ ਪੰਜਾਬ ਦੇ ਸਾਰੇ ਹੀ ਮੁਲਾਜ਼ਮਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਇਹਨਾਂ ਕੰਪਿਊਟਰ ਅਧਿਆਪਕਾਂ ਨਾਲ ਹੋ ਰਿਹਾ ਧੱਕਾ ਸਹਿਣਯੋਗ ਨਹੀਂ ਹੈ। ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਮਿੱਟੀ ਦੇ ਬਾਵੇ ਵਾਂਗ ਕੁਝ ਵੀ ਬੋਲਣ ਤੋਂ ਅਸਮਰਥ ਕਿਉਂ ਹਨ? ਸੱਤ ਹਜ਼ਾਰ ਕੰਪਿਊਟਰ ਅਧਿਆਪਕਾਂ ਦੇ ਸੋਲਾਂ ਸਾਲਾਂ ਤੋਂ ਲਟਕੇ ਇਸ ਮਸਲੇ ਨੂੰ ਹੱਲ ਕਰਵਾਉਣ ਲਈ ਨਾ ਤਾਂ ਆੜ੍ਹਤੀਆਂ ਨੇ, ਨਾ ਵਕੀਲਾਂ ਨੇ, ਨਾ ਬੁੱਧੀਜੀਵੀਆਂ ਨੇ ਅਤੇ ਨਾ ਹੀ ਬੱਚਿਆਂ ਦੇ ਮਾਪਿਆਂ ਨੇ ਕੋਈ ਕੋਸ਼ਿਸ਼ ਕੀਤੀ ਹੈ। ਮਜਬੂਰ ਹੋ ਕੇ ਇਹਨਾਂ ਕੰਪਿਊਟਰ ਅਧਿਆਪਕਾਂ ਨੂੰ ਧਰਨਾ ਲਾਉਣਾ ਪਿਆ ਅਤੇ ਪਿਛਲੇ ਇੱਕ ਸੌ ਪੱਚੀ ਦਿਨਾਂ ਤੋਂ ਡੀਸੀ ਸੰਗਰੂਰ ਦੇ ਦਫ਼ਤਰ ਅੱਗੇ ਧਰਨੇ ਤੇ ਬੈਠੇ ਅਤੇ ਪਿਛਲੇ ਪੱਚੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕੰਪਿਊਟਰ ਅਧਿਆਪਕ ਜੌਨੀ ਸਿੰਗਲਾ ਨੂੰ ਭੇਸ ਬਦਲ ਕੇ ਆਈ ਪੰਜਾਬ ਪੁਲਿਸ ਨੇ ਚੁੱਕ ਲਿਆ ਤੇ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਇਸ ਸੰਬੰਧੀ ਇੱਕ ਕੰਪਿਊਟਰ ਅਧਿਆਪਕ ਦਾ ਕਹਿਣਾ ਹੈ ਕਿ
ਸਾਥੀਓ, ਅੱਜ ਪੌਣੇ ਗਿਆਰਾਂ ਵਜੇ ਰਾਤ ਦੇ ਕਰੀਬ ਸਾਡੇ ਸਾਥੀ ਜਿਹੜੇ ਅੰਦਰ ਸਾਰੇ ਅ, ਲੰਮੇ ਪਏ ਹੋਏ ਸੀ, ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਸੌ ਔਰ ਡੇਢ ਸੌ ਦੇ ਕਰੀਬ ਜਿਹੜੇ ਆ ਆਪਣਾ ਪੁਲਿਸ ਦੇ ਮੁਲਾਜ਼ਮ ਸਿਵਲ ਵਰਦੀ ਦੇ ਸਿਵਲ ਦੇ ਵਿੱਚ ਆ ਕੇ ਤੇ ਧੱਕਾ ਕੀਤਾ ਤੇ ਸਾਡੇ ਸਾਥੀ ਨੂੰ ਜਿਹੜਾ ਹੈ ਜ਼ਬਰਦਸਤੀ ਚੁੱਕ ਕੇ ਲੈ ਗਏ।
ਸੁੱਤੇ ਪਏ ਸੀਗੇ। ਜੋਨੀ ਸਿੰਗਲਾ ਨੂੰ ਜਬਰ।
ਉਧਰ ਹਸਪਤਾਲ ਵਿੱਚ ਜੌਨੀ ਸਿੰਗਲਾ ਨੇ ਅਧਿਆਪਕਾਂ ਨੂੰ ਸੁਨੇਹਾ ਦਿੰਦੇ ਹੋਏ ਕਿਹਾ।
ਆ ਬੋਤਲਾਂ ਜਿਹੀਆਂ ਵੇਚਣ ਥੋੜ੍ਹਾ ਦੂਰੋਂ ਲਾ ਲਾ ਕਰੀ, ਥੋੜ੍ਹਾ ਦੂਰੋਂ। ਸਾਥੀਓ, ਮੇਰਾ ਮਰਨ ਹਸਪਤਾਲ 'ਚ ਵੀ ਜਾਰੀ ਹੈ ਤੇ ਜਾਰੀ ਰਹੇਗਾ। ਜਿੰਨੀਆਂ ਮਰਜ਼ੀ ਬੋਤਲਾਂ ਲੈ ਲੈਣ, ਤੁਸੀਂ ਵੀ ਹੌਸਲੇ 'ਚ ਰਹੀਏ।
ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਹਸਪਤਾਲ ਵਿੱਚ ਵੀ ਜੌਨੀ ਸਿੰਗਲਾ ਦਾ ਮਰਨ ਵਰਤ ਜਾਰੀ ਹੈ। ਜੌਨੀ ਸਿੰਗਲਾ ਦਿਲ ਦੀ ਤਕਲੀਫ ਦੇ ਬਾਵਜੂਦ ਵੀ ਆਪਣੇ ਫੈਸਲੇ ਤੇ ਅਡਿੱਗ ਹਨ। ਹਸਪਤਾਲ ਵਿੱਚ ਵੱਡੀ ਗਿਣਤੀ ਵਿੱਚ ਅਧਿਆਪਕ ਜੌਨੀ ਸਿੰਗਲਾ ਦਾ ਹਾਲ ਚਾਲ ਜਾਣਨ ਲਈ ਜਾ ਰਹੇ ਹਨ, ਪਰ ਮਿੱਟੀ ਦਾ ਬਾਵੇ ਭਗਵੰਤ ਮਾਨ ਦੀ ਸਰਕਾਰ ਨੂੰ ਕੁਝ ਨਹੀਂ ਬੋਲਦੀ। ਭਗਵੰਤ ਮਾਨ ਨੂੰ ਉਸ ਵੱਲੋਂ ਕੀਤੇ ਵਾਅਦੇ ਨੂੰ ਯਾਦ ਕਰਾਉਂਦਿਆਂ ਕੰਪਿਊਟਰ ਅਧਿਆਪਕਾਂ ਨੇ ਕਿਹਾ।
ਐਡੀ ਐਡੀ ਚੇਨ ਦੇ ਨਾਲ ਬੜੇ ਬੜੇ ਜਿੰਦੇ ਲਾਤੇ। ਅਸੀਂ ਉਹ ਫੇਸਬੁੱਕ ਤੇ ਲਾਈਵ ਹੋ ਕੇ ਲੋਕਾਂ ਨੂੰ ਦਿਖਾਤੇ ਵੀ ਪਹਿਲਾ ਝੂਠ ਤਾਂ ਇਹਨਾਂ ਦਾ ਆਹ ਫੜਿਆ ਗਿਆ।
ਮੈਡਮ, ਜਿੰਦੇ ਤੋੜ ਦਿੰਦੇ ਆਪਣਾ ਹੀ ਘਰ ਆ।
ਇੱਥੋਂ ਪਤਾ ਲੱਗਦਾ ਵੀ ਇਹ ਹੈ ਹੀ ਨਿਰੀ ਝੂਠਿਆਂ ਦੀ ਸਰਕਾਰ ਹੈ।
ਆਪਾਂ ਇਹਨਾਂ ਜਿੰਨਾ ਨੀ ਨਾ ਡਿੱਗਣਾ।
ਇਹ ਸਿਰਫ ਦਿਖਾਵਾ ਕਰਦੇ ਨੇ ਇਨਕਲਾਬੀ ਹੋਣ ਦਾ, ਇਹ ਅੰਦਰੋਂ ਸਾਮਰਾਜਵਾਦੀ ਨੇ। ਇਹ ਉਹਨਾਂ ਦੀਆਂ ਹੀ ਕਠਪੁਤਲੀਆਂ ਨੇ, ਇਹ ਉਹਨਾਂ ਦੇ ਇਸ਼ਾਰਿਆਂ ਤੇ ਹੀ ਨੱਚਦੀਆਂ ਨੇ। ਇਹ ਹਰਜੋਤ ਬੈਂਸ ਨੂੰ ਅੱਜ ਮੈਂ ਇੱਕੋ ਗੱਲ ਕਹੀ ਹੈ ਇੱਥੋਂ ਵਾਰ-ਵਾਰ ਤੁਹਾਡੇ ਆਉਣ ਤੋਂ ਪਹਿਲਾਂ ਵੀ, ਵੀ ਜਿਵੇਂ ਇਹ ਕਹਿੰਦਾ ਵੀ ਮੇਰੇ ਹੱਥ 'ਚ ਨਹੀਂ, ਮੈਂ ਇਹਨੂੰ ਕਹਿੰਦੀ ਆ ਵੀ ਆਪਣੇ ਆਫੀਸ਼ੀਅਲ ਟਵਿੱਟਰ ਤੇ ਆ ਕੇ ਇਹ ਗੱਲ ਦਾ ਐਲਾਨ ਕਰ ਦੇਵੇ ਕਿ ਜਿਹੜਾ ਪੰਦਰਾਂ ਸਤੰਬਰ ਦੋ ਹਜ਼ਾਰ ਬਾਈ ਨੂੰ ਮੈਂ ਐਲਾਨ ਕੀਤਾ ਸੀ ਵੀ ਮੈਂ ਕੰਪਿਊਟਰ ਅਧਿਆਪਕਾਂ ਨੂੰ ਛੇਵਾਂ ਪੇ ਕਮਿਸ਼ਨ ਤੇ ਸੀਐਸਆਰ ਰੂਲ ਲਾਗੂ ਕਰੂੰਗਾ, ਉਹ ਮੇਰੇ ਤੋਂ ਜਬਲੀ ਮਾਰੀ ਗਈ ਗਲਤੀ 'ਚ, ਤੇ ਮੈਂ ਮਾਫੀ ਮੰਗਦਾ ਨਾ ਭੈਣਾਂ ਤੋਂ। ਇਹ ਭੈਣਾਂ ਅੱਜ ਹੁਣੇ ਉੱਠ ਕੇ ਇੱਥੇ ਤੁਰ ਜਾਣਗੀਆਂ। ਸਾਡੇ ਤੋਂ ਮਾਫੀ ਮੰਗ ਲਵੇ ਉਹ ਵੀ ਮੇਰੇ ਤੋਂ ਗਲਤੀ ਹੋ ਗਈ, ਮੇਰੇ ਹੱਥ ਵਸ ਕੁਝ ਹੈ ਨਹੀਂ ਸੀ, ਐਲਾਨ ਮੈਂ ਐਵੇਂ ਹੀ ਕਰ ਬੈਠਿਆ। ਇਹ ਸਿੱਖਿਆ ਮੰਤਰੀ ਸੁਣ ਲਵੇ ਇਸ ਗੱਲ ਨੂੰ, ਇਹ ਐਲਾਨ ਇਹਨੂੰ ਕਰਨਾ ਪੈਣਾ। ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ, ਇਹ ਨਾ ਸੋਚੋ ਕਿ ਇਹ ਸਿਰਫ ਕੰਪਿਊਟਰ ਕਾਡਰ ਦੀ ਲੜਾਈ ਹੈ, ਇਹ ਸਮੁੱਚੇ ਅਧਿਆਪਕ ਵਰਗ ਦੀ ਲੜਾਈ ਹੈ, ਇਹ ਸਮੁੱਚੇ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦੀ, ਕਰਮਚਾਰੀਆਂ ਦੀ, ਨਾਨ ਟੀਚਿੰਗ ਦੀ, ਸਭ ਦੀ ਲੜਾਈ ਹੈ। ਸਾਰੇ ਇਕਜੁੱਟ ਹੋ ਕੇ ਸ਼ਾਮਲ ਹੋਵੋ ਤਾਂ ਕਿ ਅਸੀਂ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇ ਸਕੀਏ।
ਹਾਏ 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 ਹਾਏ। ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਸਾਡੇ ਸਾਥੀ ਨੂੰ ਜਬਰਨ ਚੁੱਕਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।